ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ, ਮੇਰੇ ਚੈਨਲ ਤੇ ਤੁਹਾਡਾ ਸਵਾਗਤ ਹੈ। ਤੇ ਟਾਈਮ ਹੋ ਗਿਆ ਜੀ 12 ਵੱਜ ਗਏ ਤੇ ਆਪਾਂ ਚੱਲੇ ਆਂ ਪਾਰਸਲ ਲਾਉਣ ਤੇ ਕੁਛ ਕੁ ਸਮਾਨ ਲੈ ਕੇ ਆਉਣਾ। ਆਪਾਂ ਲੈ ਕੇ ਆ ਕੇ ਤੁਹਾਨੂੰ ਵੀਡੀਓ ਦੇ ਵਿੱਚ ਦਿਖਾਵਾਂਗੇ ਵੀ ਕੀ ਲੈ ਕੇ ਆਏ। ਬਹੁਤ ਘੋਲ ਹੋਈ ਪਈ ਹੈ। ਪੀਤੀ ਨੇ, ਹਸਪ੍ਰੀਤ ਨੇ ਝਾੜੂ ਪੋਚਾ ਕਰਤਾ, ਕੰਮ ਫਰੀ ਹੈ। ਤੇ ਇੱਧਰ ਤੁਹਾਨੂੰ ਆਪਾਂ ਸੈਫੀ ਦਿਖਾਉਂਦੇ ਆ। ਸੈਫੀ ਸਕਾਰ ਕੋਲੇ ਖੜਾ, ਇਹਦੇ ਵਿੱਚ ਫਸ ਗਈ ਜੀ ਚੂਹੀ। ਇਹ ਪੀਤੀ ਨੇ ਬਾਹਰ ਕੱਢ ਕੇ ਧਰਤਾ। ਇਹ ਹੁਣ ਸੈਫੀ, ਸੈਫੀ ਕੱਢ, ਕੱਢ, ਕੱਢ। ਹਾਈ, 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 ਫੜ ਲੈ ਇਹਨੂੰ ਨਾ। ਐਂ ਵੀ ਕਦੋਂ ਚੂਹੀ ਨਿਕਲੇ, ਨਾਲੇ ਫੜੀ ਨੀ ਜਾਣੀ, ਉਹ ਭੱਜ ਜੂਗੀ। ਇੱਧਰ ਦੇਖੋ, ਸਕੂਟਰੀ ਦੇ ਸਮਾਨ ਲੱਦਿਆ ਹੋਇਆ ਜੀ ਆਪਾਂ। ਮੈਂ ਅਮਨ ਨੂੰ ਲੈ ਕੇ ਜਾਊਂ। ਆਹ ਚੀਜ਼ ਨਹੀਂ ਲਾ ਮੈਥੋਂ ਪੈਕਿੰਗ ਆ, ਪਾਰਸਲ ਨਹੀਂ ਲੋਟ ਆਉਣਾ। ਇਹਦੇ ਵਿੱਚ ਇੱਕ ਐਡਰੈਸ ਲਿਖਣ ਵਾਲਾ ਰਹਿ ਗਿਆ ਹੁਣ। ਤੇ ਬਾਕੀ ਕੁਛ ਕੁ ਪੈਕਿੰਗ ਵਾਲੇ ਪਾਰਸਲ ਨੇ, ਉਹ ਵਿੱਚ ਸਕੂਟਰੀ 'ਚ ਧਰ ਲਏ, ਕੁਛ ਕੁ ਥੱਲੇ ਝੋਲੇ 'ਚ ਪਾ ਲਏ। ਕੀ ਕਰੀਏ? ਇੱਧਰ ਦੇਖੋ, ਇੱਥੇ ਫਟਾਫਟ ਸਮਾਨ ਚੱਕਿਆ। ਪਹਿਲਾਂ ਮੈਨੂੰ ਆਏ ਸੀ ਵੀ ਅੱਜ ਸਰਕਾਰੀ ਛੁੱਟੀ ਕਰਕੇ ਨਾ ਉਹ ਬੰਦ ਹੋਊਗਾ ਪਾਰਸਲ ਵਾਲਾ। ਫਿਰ ਮੈਂ ਸਰਦਾਰ ਜੀ ਨੂੰ ਕਿਹਾ, ਮੈਨੂੰ ਫੋਨ ਕਰਕੇ ਦੱਸਿਓ। ਤੇ ਕੁਛ ਕੁ ਕੰਮ ਤਾਂ ਇੱਥੇ ਰਹਿ ਹੀ ਗਏ ਹੋਣੇ, ਕੁਛ ਹੁਣ ਯਾਦ ਨਹੀਂ ਹੈਗੇ। ਜਿਹੜੇ ਜਿਹੜੇ ਯਾਦ ਤੀ ਉਹ ਚੱਕ ਲਏ ਆਪਾਂ ਨੇ। ਚੀਜ਼ਾਂ ਵੀ ਕਿਹੜਾ ਕਿਹੜਾ ਕੰਮ ਕਰਕੇ ਆਉਣਾ, ਬਾਕੀ ਆਪਾਂ ਦੇਖਦੇ ਹਾਂ ਕੀ ਕੁਛ ਆਪਾਂ ਲੈ ਕੇ ਆਵਾਂਗੇ, ਕੀ ਕੁਛ ਛੱਡ ਕੇ ਆਵਾਂਗੇ। ਭੁੱਲ ਭੁਲਾਈ ਵੀ ਕਰਕੇ ਆਵਾਂਗੇ ਪੂਰੀ। ਸੈਫੀ ਬਹਿ ਜਾ ਸੈਫੀ। ਸਕੂਟਰੀ ਵੀ ਵਿਚਾਰੀ ਦਬਾ ਤੀ। ਦੀਆਂ ਲਾਈਟਾਂ, ਸੁਖਵੀਰ ਦੀਆਂ ਲਾਈਟਾਂ। ਮੈਂ ਤਾਂ ਫਿਰ ਠੀਕ ਹੋ ਗਏ। ਚਲੋ ਜੀ, ਆਪਾਂ ਜਾਏ ਬਾਜ਼ਾਰ, 3 ਵਜੇ ਮੁੜੇ ਤੀ, ਸਾਰਾ ਦਿਨ ਲੰਘ ਗਿਆ ਕਿਉਂ ਕੰਮ ਕਾਫੀ ਜ਼ਿਆਦਾ ਸੀਗੇ। ਤੇ ਆ ਕੇ ਮੈਂ ਮੱਝਾਂ ਨੂੰ ਬੰਨ੍ਹਿਆ, ਚਾਹ ਪਾਣੀ ਪੀਤਾ ਤੇ ਪਿੰਦਰ ਨੇ ਟਿਊਸ਼ਨ ਜਾਣਾ ਤੇ ਉਹਨੂੰ ਚਾਹ ਪਿਆ। ਮੇਰਾ ਇੰਨਾ ਜ਼ਿਆਦਾ ਸਿਰ ਉੱਠ ਖੜਿਆ, ਮੈਂ ਮਸਾਂ ਘਰੇ ਆ ਕੇ ਡਿੱਗੀ। ਤੇ ਆਪਾਂ ਹੁਣ ਤੁਹਾਨੂੰ ਦਿਖਾਉਂਦੇ ਆ ਵੀ ਆਪਾਂ ਕੁਛ ਤਾਂ ਪਾਰਸਲ ਕੱਢਣੇ ਸੀ ਜੀ, ਉੱਥੇ ਟਾਈਮ ਲੱਗ ਗਿਆ। ਕੁਛ ਟੇਲਰ ਕੋਲੇ ਸਟਿਚਿੰਗ ਦੇਣੀ ਲਈ ਸੂਟ ਦੇਣੇ ਸੀ 15 ਤੋਂ 20, ਫਿਰ ਉਹਨਾਂ ਦੇ ਇਕੱਲੇ ਇਕੱਲੇ ਦਾ ਨਾਪ ਲਿਖਾਉਣਾ ਹੈ ਨਾ, ਉਹਨਾਂ ਦੀ ਲਾਈਨਿੰਗ ਵਗੈਰਾ ਸਾਰਾ, ਉਹਨਾਂ ਨੂੰ ਸਾਰਾ ਕੁਛ ਸਮਝਾਉਣਾ, ਘੰਟਾ ਡੇਢ ਘੰਟਾ ਉੱਥੇ ਲੱਗ ਗਿਆ, ਮੇਰਾ ਸਿਰ ਉੱਠ ਖੜਿਆ। ਉਸ ਤੋਂ ਬਾਅਦ ਦੁਪੱਟੇ ਡਾਈ ਕਰਨੇ ਦਿੱਤੇ ਨੇ ਜੀ ਆਪਾਂ ਨੇ।
ਉਸ ਤੋਂ ਬਾਅਦ ਜਿਹੜੀ ਚੀਜ਼ ਆਪਾਂ ਲੈਣ ਗਏ ਸੀ, ਮੈਂ ਸਰਦਾਰ ਜੀ ਨੂੰ ਕਿੱਦੇ ਦੀ ਕਹਿ ਰਹੀ ਸੀ, ਉਹਨਾਂ ਨੇ ਮੇਰੀ ਇੱਕ ਨਹੀਂ ਸੁਣੀ, ਹਾਂ ਕਹਿ ਕੇ ਵਗ ਜਾਂਦੇ। ਤੇ ਅੱਜ ਫਿਰ ਮੈਨੂੰ ਐਂ ਹੋ ਗਿਆ ਵੀ ਮੈਂ ਆਪ ਹੀ ਲੈ ਕੇ ਆਵਾਂ। ਅਮਨ ਨੂੰ ਲੈ ਗਏ ਸੀ ਆਪਾਂ ਨਾਲ, ਉਹਨੂੰ ਛੁੱਟੀ ਸੀ ਅੱਜ। ਤੇ ਚਲੋ ਜੀ, ਆਪਾਂ ਤੁਹਾਨੂੰ ਦਿਖਾਉਂਦੇ ਹਾਂ ਹੁਣ ਵੀ ਆਪਾਂ ਕੀ ਲੈ ਕੇ ਆਏ ਹਾਂ। ਦੇਖੋ ਜੀ, ਇੱਧਰ ਨਾ ਸਾਡੇ ਇਹਦੇ ਨਾਲ ਦੀਆਂ ਮੈਂ ਪਹਿਲਾਂ ਕੁਰਸੀਆਂ ਲੈ ਕੇ ਆਈ ਸੀ ਚਾਰ, ਸਾਰੀਆਂ ਤੋੜਤੀਆਂ। ਦੋ ਤਾਂ ਪਿੰਦਰ ਤੇ ਪੀਤੀ ਨੇ ਲੜਦਿਆਂ ਨੇ ਇੱਕ ਦੂਜੇ ਨੇ ਮਾਰ ਮਾਰ ਵਗਾ ਵਗਾ ਤੋੜਤੀਆਂ। ਸਾਡੇ ਘਰ ਇੱਕੋ ਕੁਰਸੀ ਸੀ, ਹੁਣ ਬਹੁਤ ਔਖਾ ਤੀ ਬੈਠਣ ਬੁੱਠਣ ਦਾ ਨਾ, ਜਦੋਂ ਕੋਈ ਆ ਕਰ ਜਾਂਦਾ ਧੁੱਪੇ ਵਗੈਰਾ। ਉਸ ਤੋਂ ਬਾਅਦ ਆਪਾਂ ਇਹ ਚਾਰ ਕੁਰਸੀਆਂ ਲੈ ਕੇ ਆਏ ਹਾਂ ਜੀ, ਅਨਮੋਲ ਕੰਪਨੀ ਦੀਆਂ ਨੇ ਇਹ ਚਾਰ। ਵੈਸੇ ਇੱਕ ਇਹਦੇ ਵਿੱਚੋਂ ਹਲਕੀਆਂ ਦੀ, ਉਹ ਘੱਟ ਰੇਟ ਦੀਆਂ ਤੀਆਂ ਤੇ 3 ਸਾਲ ਦੀ ਇਹਦੀ ਗਰੰਟੀ ਹੈ ਜੀ ਕੁਰਸੀ ਦੀ। ਦੇਖੋ, ਮੈਂ ਪਹਿਲਾਂ ਉਹ ਕੁਰਸੀਆਂ ਵੀ ਉਸੇ ਦੁਕਾਨ ਤੋਂ ਲੈ ਕੇ ਆਈ ਤੀ, ਇਹ ਵੀ ਇੱਥੋਂ ਹੀ ਲੈ ਕੇ ਆਈ ਹਾਂ ਜਿੱਥੋਂ ਆਪਾਂ ਪਹਿਲਾਂ ਲੈ ਕੇ ਆਏ ਸੀ। ਦੇਖੋ ਜੀ, ਇਸ ਤਰ੍ਹਾਂ ਦੀਆਂ ਚਾਰ ਆਪਾਂ ਨੇ ਕੁਰਸੀਆਂ ਲੈ ਕੇ ਆਂਦੀਆਂ ਨੇ ਜੀ। ਇਹਦੇ ਨਾਲ ਇੱਕ ਇਹ ਵਾਲਾ ਲਿਆਂਦਾ ਜੀ ਟੇਬਲ। ਟੇਬਲ ਵੀ ਜਿਹੜਾ ਸਸਤਾ ਸੀ, ਉਹ ਥੋੜ੍ਹਾ ਜਿਹਾ ਹਲਕਾ ਸੀਗਾ। ਪਤਾ ਕੀ ਆ, ਹੁਣ ਤਾਂ 100 ਦੋ ਸਾਰਾ ਸਿਰਫ 200-150 ਰੁਪਏ ਦਾ ਫਰਕ ਤੀ। ਉਹ ਜਦੋਂ ਆਪਾਂ ਸਸਤੀ ਚੀਜ਼ ਲੈ ਲੈਂਦੇ ਹਾਂ, ਫਿਰ ਟੁੱਟ ਜਾਂਦੀ ਹੈ, ਨਾਲੇ ਉਹਦੀ ਕੋਈ ਗਰੰਟੀ ਨਹੀਂ ਤੀ। ਇਹ ਵੀ ਸੇਮ ਹੈਗਾ ਜੀ, ਉਸੇ ਕੰਪਨੀ ਦੀ ਮੇਜ਼ ਹੈ, ਟੇਬਲ ਹੈ ਇਹ ਆਪਣਾ। ਤੇ ਇਹਨਾਂ ਦਾ ਬਾਹਰ ਬੂਰ ਜਦੋਂ ਕੋਈ ਆ ਕਰ ਜਾਂਦਾ, ਚਾਹ ਪਾਣੀ ਰੋਟੀ ਪਾਣੀ ਕਿਵੇਂ ਮਰਜ਼ੀ। ਇੱਕ ਛੋਟਾ ਸੀਗਾ ਛੋਟਾ, ਫਿਰ ਮੈਂ ਕਿਹਾ ਚੱਲ ਹੁਣ ਵੱਡਾ ਹੀ ਲੈ ਲੈਂਦੇ ਹਾਂ। ਤੇ ਇਸ ਕਰਕੇ ਇਹ ਆਪਾਂ ਲੈ ਕੇ ਆਏ ਜੀ ਟੇਬਲ। ਨੀਚੋਂ ਵੀ ਪੂਰੀ ਸੇਫਟੀ ਬਣੀ ਹੋਈ ਹੈ ਇਹਦੀ, ਆਪਾਂ ਤੁਹਾਨੂੰ ਦਿਖਾਉਂਦੇ ਹਾਂ। ਦੇਖੋ ਜੀ, ਇਸ ਤਰ੍ਹਾਂ ਨਹੀਂ ਹੈਗਾ ਵੀ ਐਂ ਸਾਫ਼ ਹੈ, ਪੂਰਾ ਵਧੀਆ ਹੈਗਾ। ਹੁਣ ਇੱਕ ਵਾਰ ਪੈਸੇ ਲੱਗ ਗਏ, 5-4 ਸਾਲ ਨਿਕਲਦੇ ਹੋ ਗਏ ਜੀ। ਜਿਵੇਂ ਆਹ ਕੁਰਸੀਆਂ ਨੂੰ ਸਾਡੀਆਂ ਨੂੰ ਘੱਟੋ ਘੱਟ 8-9 ਸਾਲ ਹੋ ਗਏ। ਤੇ ਇਹਦਾ ਇਹਨਾਂ ਨੇ ਲੜਦਿਆਂ ਨੇ ਵਗਾ ਵਗਾ ਮਾਰੀਆਂ ਨੇ ਇੱਕ ਦੂਜੇ ਦੇ, ਤਾਂ ਤੋੜੀਆਂ ਨੇ, ਨਹੀਂ ਨਹੀਂ ਟੁੱਟੀਆਂ ਸੀਗੀਆਂ। ਊਂ ਬੈਠਣ ਨਾਲ ਤਾਂ ਚੀਜ਼ ਟੁੱਟਦੀ ਨਹੀਂ ਹੁੰਦੀ, ਆਪਾਂ ਜੇ ਨਾਰਮਲ ਤਰੀਕੇ ਨਾਲ ਵਰਤੀਏ। ਗੱਲ ਕਰ ਜਦੋਂ ਆਪਾਂ ਧੱਕਾ ਕਰਦੇ ਹਾਂ, ਚੀਜ਼ ਉੱਧਰ ਮਾਰੀ ਵਗਾ ਕੇ ਉੱਧਰ ਮਾਰੀ। ਇੱਕ ਥੋੜ੍ਹੀਆਂ ਜਿਹੀ ਹਲਕੀਆਂ ਸੀਗੀਆਂ। ਇਹ ਪਈ ਹੈ ਜੀ ਆਪਾਂ ਨੂੰ 550 ਦੀ ਇੱਕ ਕੁਰਸੀ, ਅਨਮੋਲ ਕੰਪਨੀ ਦੀ ਇਹ ਹੈਗੀ ਹੈ ਜੀ ਕੁਰਸੀ। ਇਹ ਦੇਖੋ ਇੱਥੇ ਕੀ ਲਿਖਿਆ, ਹਮ ਅਨਮੋਲ ਕੇ ਇਲਾਵਾ ਔਰ ਕੋਈ ਬ੍ਰਾਂਡ ਨਹੀਂ ਬਣਾਤਾ। ਦੇਖੋ ਜੀ, ਇਹ ਆਪਾਂ ਨੂੰ 550 ਦੀ ਕੁਰਸੀ ਪਈ ਹੈ ਜੀ ਤੇ 650 ਦਾ ਪਿਆ ਜੀ ਟੇਬਲ। ਤੇ ਇੱਕ ਮੈਂ ਇਸ ਤੁਹਾਨੂੰ ਕੱਲ੍ਹ ਵੀਡੀਓ ਦੇ ਵਿੱਚ ਦੱਸਿਆ ਸੀ, ਇਸੇ ਗੱਦੇ ਦਾ ਦੇਖੋ ਕੀ ਬੁਰਾ ਹਾਲ ਹੈ। ਮੈਂ ਗੱਦਾ ਵੀ ਦਿਖਾਉਂਦੀ ਹਾਂ ਤੁਹਾਨੂੰ। ਆਹ ਦੇਖੋ ਜੀ, ਮੈਂ ਤੁਹਾਨੂੰ ਇੱਕ ਆਹ ਦਿਖਾਉਂਗੀ। ਦੇਖੋ, ਇਹ ਗੱਦਾ ਲੈ ਕੇ ਆਏ ਆਪਾਂ। ਗੱਦੇ ਦਾ ਵੀ ਨਾ ਜਿਵੇਂ ਇੱਕ ਹੈਗਾ ਤੀ ਜੀ 1.5 ਇੰਚ ਦਾ, ਤੇ ਨਾਲੇ ਉਹ ਉਦੋਂ ਹਲਕਾ ਸੀ, ਉਹ 'ਚ ਐਂ ਉਂਗਲਾਂ ਚੁੱਭਦੀਆਂ ਸੀ। ਤੇ ਉਹ ਹੈਗਾ ਤੀ ਜੀ 350 ਦਾ, ਇਹ ਹੈਗਾ ਜੀ 500 ਦਾ। ਸਿਰਫ 150 ਰੁਪਏ ਦਾ ਫਰਕ ਸੀਗਾ। ਨਾਲੇ ਤਾਂ ਇਹ 3 ਇੰਚ ਚੌੜਾਈ ਹੈ ਇਹਦੀ, ਤੇ ਨਾਲੇ ਇਹਦੇ ਉੱਪਰ ਕੱਪੜਾ ਵੀ ਵਧੀਆ ਚੜ੍ਹਿਆ ਹੋਇਆ, ਉਹ 'ਤੇ ਕੱਪੜਾ ਹਲਕਾ ਸੀਗਾ, ਨਾਲੇ ਉਹ ਗੱਦਾ ਵੀ ਹਲਕਾ ਸੀ। ਮੈਂ ਕਿਹਾ ਵੀ ਮੈਨੂੰ ਥੋੜ੍ਹਾ ਜਿਹਾ ਵਧੀਆ ਦੇ ਦਿਓ, ਫਿਰ ਵਾਰ-ਵਾਰ ਇਹ ਚੀਜ਼ਾਂ ਲਿਆਉਣੀਆਂ ਕਰਨੀਆਂ ਔਖੀਆਂ ਹੋ ਜਾਂਦੀਆਂ, ਨਾਲੇ ਅਸੀਂ ਤਾਂ ਊਈਂ ਘੋਲੀਆਂ। ਸਾਡੇ ਤਾਂ ਜਿਹੜੀ ਚੀਜ਼ ਟੁੱਟ ਜਾਂਦੀ ਹੈ ਮਸੀਂ ਸਮਰਦੀ ਹੈ, ਫਿਰ ਨਾ ਹੋਰ ਚੀਜ਼ ਨਵੀਂ ਲਿਆਂਦੀ ਜਾਵੇ।
ਟਾਈਮ ਹੀ ਨਹੀਂ ਲੱਗਦਾ ਜੀ, ਕੀ ਕਰੀਏ ਹੁਣ। ਜੇ ਸਰਦਾਰ ਜੀ ਨੂੰ ਵੀ ਕਹੀ ਜਾਂਦਾ, ਫਿਰ ਉਹਦਾ ਵੀ ਕੰਮ ਦਾ ਉਹ ਹੁੰਦਾ ਹੈ ਨਾ, ਔਖਾ ਹੋ ਜਾਂਦਾ। ਦੇਖੋ ਜੀ, ਹੁਣ ਇੱਥੋਂ ਇਹ ਪਤਾ ਕੀ ਸੀ, ਇਹ ਪਤਾ ਨਹੀਂ ਕਿਉਂ ਇੰਨੇ ਸੌਫਟ ਬਾਹਲੇ ਉਹ ਤੀਆਂ ਪੋਲੇ ਜੇ, ਐਂ ਬਹਿੰਦੇ ਤੀ ਵਿੱਚ ਹੀ ਧੁੱਸ ਜਾਂਦੇ ਤੇ ਦੋ ਗੱਦੇ ਸਿੱਟੇ ਹੋਏ ਤੇ ਇਹ ਹੁਣ ਇਹ ਦੋਨੇ ਹੀ ਪਤਾ ਨਹੀਂ ਕਿਵੇਂ ਦੋਨਾਂ 'ਚ ਹੀ ਐਂ ਵਿੱਚ ਹੀ ਵੜ ਜਾਂਦੀ, ਮੈਂ ਤਾਂ ਮਸਾਂ ਉੱਠਦੀ ਇਹਨਾਂ 'ਚੋਂ। ਮੈਨੂੰ ਉਹ ਕਾੜੇ ਜਿਹੇ ਵਧੀਆ ਲੱਗੇ, ਮੈਂ ਅੱਜ ਆਖਿਆ ਮੈਂ ਤਾਂ ਉਹ ਲੈ ਕੇ ਆਉਂਗੀ। ਹੁਣ ਇੱਥੋਂ ਆਪਾਂ ਸੈਟਿੰਗ ਕਰਦੇ ਹਾਂ। ਹੁਣ ਤਾਂ ਮੈਂ ਇੱਥੋਂ ਸੈਟਿੰਗ ਹੋਣੀ ਨਹੀਂ, ਹੁਣ ਤਾਂ ਟਾਈਮ ਬਹੁਤ 4:30 ਵਾਂਗੂ ਹੋ ਗਿਆ, 4:45 ਵਾਂਗੂ। ਸ਼ਾਮ ਨੂੰ ਦੇਖਦੀ ਹਾਂ। ਮੇਰਾ ਸਿਰ ਵੀ ਹੁਣ ਹਟਿਆ, ਮੈਂ ਆ ਕੇ ਗੋਲੀਆਂ ਲਈਆਂ ਨੇ ਸਿਰ ਦਰਦ ਦੀਆਂ। ਅਤੇ ਹਜੇ ਮੈਨੂੰ ਲੱਗਦਾ ਜਿਹੜਾ ਸਕੂਟਰੀ 'ਚ ਸਮਾਨ ਤੀ ਉਹ ਉੱਥੇ ਹੀ ਪਿਆ, ਉਹ ਚੱਕਿਆ ਹੀ ਨਹੀਂ, ਪਤਾ ਨਹੀਂ ਕਿੱਥੇ ਧਰਤਾ ਲਿਫਾਫਾ ਲਾ ਕੇ ਜਵਾਕਾਂ ਨੇ, ਉਹ ਪਰਾਂ ਧਰਤਾ। ਦੇਖ ਲੈ ਪਿੰਦਰ ਕਿੱਥੇ ਲਾ ਕੇ ਗਿਆ ਵਰਦੀ। ਆਉਣ ਸਾਰ ਆਹ ਬੋਰੀ ਸਮਾਨ ਦੀ ਆਪਣੇ, ਜਿਹੜਾ ਸਾਰਾ ਦਿਨ ਖਾਓ ਪੀਓ, ਚੁੱਲ੍ਹੇ ਦਾ ਸਮਾਨ ਹੈ ਜੀ ਇਹ ਵੀ। ਫਿਰ ਹੈ ਨਾ ਇੱਕ ਸਮਾਨ ਇਕੱਠਾ ਹੀ ਆਇਆ ਸੀ ਜੀ ਉਹਦੇ ਵਿੱਚ, ਫਿਰ ਅਸੀਂ ਇਹ ਵੀ ਇਕੱਠਾ ਹੀ ਲੈ ਕੇ ਧਰ ਲਿਆ ਵੀ ਰੋਜ਼ ਫਿਰ ਸਕੂਟਰੀ 'ਤੇ ਤਾਂ ਸੂਟ ਵਾਟ ਹੀ ਨਹੀਂ ਲੋਟ ਆਉਂਦੇ, ਆਹੀ ਨਹੀਂ ਸੂਟਾਂ ਦੇ ਲਿਫਾਫ ਝੋਲੇ ਲੋਟ ਆਉਂਦੇ, ਫਿਰ ਉਹ ਚੀਜ਼ਾਂ ਲੈਣੀਆਂ ਬਹੁਤ ਮੁਸ਼ਕਲ ਹੋ ਜਾਂਦੀਆਂ ਨੇ। ਦੇਖੋ ਜੀ, ਆਹ ਪਏ ਨੇ ਇਹ ਸੂਟ ਨੇ, ਕੁਛ ਕੁ ਆਪਣੇ ਵਰਕ ਨਾਲ ਦੇਣ ਨੂੰ ਪਲੇਨ ਲਿਆਂਦੇ ਨੇ, ਕੁਛ ਕੁ ਦੋ ਚਾਰ ਕੁ ਪ੍ਰਿੰਟ ਜੇ ਨੇ ਜੋ ਵੀ ਤੁਹਾਨੂੰ। ਦੇਖੋ ਜੀ, ਇੱਧਰ ਕੀ ਕੁਛ ਖਲਾਰਾ ਪਿਆ ਪਿਆ। ਚਲੋ ਜੀ, ਟਾਈਮ 5:45 ਦਾ ਹੋ ਗਿਆ ਤੇ ਹਾਂ ਕੱਟੀ ਬੰਨ੍ਹਣ ਵਾਲੀ ਰਹਿੰਦੀ ਹੈ। ਇਹ ਸਾਡੀ ਕੱਟੀ ਐਡੀ ਵੱਡੀ ਹੋ ਗਈ, ਹਜੇ ਵੀ ਮਗਰੋਂ ਦੁੱਧ ਚੁੰਮੀਂਦੀ ਹੈ। ਇਹ ਰਿੰਗੀ ਜਾਊਗੀ ਜੇ ਇਹਨੂੰ ਮਗਰੋਂ ਨਾ ਛੱਡੀਏ। ਹੁਣ ਸੁਭਾਅ ਪੈ ਰਿਹਾ। ਲੈ ਲੈ, ਐਡੀ ਵੱਡੀ ਹੋ ਗਈ ਨਾ, 6 ਮਹੀਨੇ ਹੋ ਗਏ ਇਹਦੀ। ਆ ਜਾ, ਹੁਣ ਮਸਾਂ ਖਿੱਚੀ ਜਾਊਗੀ। ਚਲੋ ਜੀ, ਹੁਣ ਮੈਂ ਦਾਲ ਧਰੀ ਅੱਜ ਮੂੰਗੀ ਮਸਰੀ ਦੀ, ਧਨੀਆ ਪਾ ਕੇ ਬਣਾਵਾਂਗੇ, ਮੇਰਾ ਜੀ ਕਰਦਾ ਸੀ। ਹੁਣ ਦਾਲ ਆਪਣੀ ਚੁੱਲ੍ਹੇ 'ਤੇ ਧਰੀ ਹੋਈ ਹੈ ਤੇ ਇੱਧਰ ਮੈਂ ਹੁਣ ਤੜਕਾ ਗੈਸ 'ਤੇ ਭੁੰਨ ਕੇ ਲਾ ਦੂੰ। ਫਿਰ ਆਪਣੇ ਜੀਰਾ ਭੁੰਨ ਲਿਆ, ਪਿਆਜ਼ ਭੁੰਨ ਰਿਹਾ, ਧਾਰ ਕੱਢ ਲਈ, ਦੁੱਧ ਮੈਂ ਫੇਰ ਗਰਮ ਕਰਦੀ ਹਾਂ। ਤੇ ਦਾਲ ਧਰੀ ਹੈ ਜੀ ਚੁੱਲ੍ਹੇ 'ਤੇ, ਇਹ ਤੇ ਛੇਤੀ ਬਣ ਜਾਂਦੀ ਹੈ, ਨਾਲੇ ਦਾਲ ਨਾ ਚੁੱਲ੍ਹੇ 'ਤੇ ਵਧੀਆ ਬਣ ਜਾਂਦੀ ਹੈ। ਪੀਤੀ ਨੇ ਨਾਲੇ ਬੈਠੀ ਬੈਠੀ ਨੇ ਇੱਥੇ ਚੀਰਤਾ ਤੜਕਾ, ਨਾਲੇ ਮੈਂ ਧਨੀਆ ਚੀਰ ਕੇ ਪਾਤਾ ਇਹ 'ਚ। ਹੁਣ ਬਸ ਮੈਂ ਇਹ 'ਚ ਪਿਆਜ਼ ਪਾ ਦੂੰਗੀ, ਇੰਨੇ ਕੁ ਸੇਕ ਨਾਲ ਹੀ ਤਾਂ ਬਣੀ ਪਈ ਹੈ, ਨਾਲੇ ਛੇਤੀ ਬਣ ਗਈ। ਅੱਜ ਅਸੀਂ ਲੇਟ ਤੀ, ਪਿੰਦਰ ਹਜੇ ਆਊਗਾ ਜੀ 7 ਵਜੇ, ਦਮ ਚੜ੍ਹ ਜਾਂਦਾ ਇੰਨੇ ਕੁ ਨਾਲ ਹੀ। ਅੱਜ ਆਪਣੀ ਆਰ ਕੇ ਬੁਟੀਕ ਵਾਲੀ ਵੀਡੀਓ ਪਤਾ ਨਹੀਂ ਨੈਟਵਰਕ ਪ੍ਰੋਬਲਮ ਹੋ ਗਈ, ਬਾਹਲੀ ਲੇਟ ਪਈ, ਸਵੇਰ ਦੀ ਅਪਲੋਡ ਤੇ ਲਾਈ ਹੋਈ ਤੀ।
3, 3:30 ਵਜੇ ਪਈ ਆ ਉਹ, ਦੁਬਾਰਾ ਮੈਂ ਸੈੱਟ ਕਰਕੇ ਪਾਈ ਫਿਰ ਉਹ। ਥੋੜ੍ਹੀ ਸਾਡੇ ਨਾ ਨੈਟਵਰਕ ਦੀ ਪ੍ਰੋਬਲਮ ਹੋ ਜਾਂਦੀ ਹੈ। ਸਾਡੇ ਵਾਈਫਾਈ ਦੀ ਜਿਹੜੀ ਉਹ ਸੀਗੀ ਤਰੀਕ ਪੂਰੀ ਹੋ ਗਈ, ਹੋਊਗੀ ਕੱਲ੍ਹ ਨੂੰ, ਫਿਰ ਨੈੱਟ ਦੀ ਜਿਹੜੀ ਸਪੀਡ ਹੈ ਉਹ ਘੱਟ ਜਾਂਦੀ ਹੈ। ਅੱਜ ਅਸੀਂ ਪਹਿਲਾਂ ਹੀ ਉਹਦਾ ਉਹ ਕਰ ਲਿਆ, ਤਾਂ ਕਰਕੇ ਫਿਰ ਉਹ ਵੀਡੀਓ ਪਈ ਆ। ਮੈਨੂੰ ਪਤਾ ਸੀ, ਮੈਸੇਜ ਆ ਗਿਆ ਸੀ ਵੀ ਕੱਲ੍ਹ ਤੱਕ ਦਾ ਹੀ ਹੈ। ਪਹਿਲਾਂ ਸਪੀਡ ਘੱਟ ਜਾਂਦੀ ਹੈ। ਦੇਖੋ, ਦਮ ਨਿਕਲ ਗਿਆ ਮੇਰਾ, ਦਮ ਬਹੁਤ ਚੜ੍ਹਨ ਲੱਗ ਗਿਆ ਹੁਣ, ਪਤਾ ਨਹੀਂ ਤਾਂ ਵੇਟ ਵਧਿਆ ਪਿਆ। ਤੇ ਹੁਣ ਮੈਂ ਆਟਾ ਗੁੰਨ ਕੇ ਰੱਖ ਦਿੰਦੀ ਹਾਂ, ਵੀਡੀਓ ਐਡੀਟਿੰਗ ਬਾਅਦ ਚੋਂ ਕਰਾਂਗੇ। ਇੰਨੇ ਆਟਾ ਟਿਕ ਜੂਗਾ ਜੀ, ਫਿਰ ਆਪਾਂ ਬਣਾਵਾਂਗੇ ਰੋਟੀ। ਤੇ ਚਲੋ ਜੀ, ਤੁਸੀਂ ਕਰੋ ਇਸ ਬਲੌਗ ਨਾਲ ਇੰਜੋਏ। ਤੇ ਆਪਣੀ ਆਰਕੇ ਬੁਟੀਕ ਤੇ ਵੀਡੀਓ ਅੱਜ ਥੋੜ੍ਹਾ ਜਿਹਾ ਲੇਟ ਅਪਲੋਡ ਹੋਈ ਹੈਗੀ, 3, 3:30 ਦੇ ਕਰੀਬ ਹੋਈ ਹੈ। ਪਲੀਜ਼ ਭੈਣਾਂ ਨੂੰ ਰਿਕੁਐਸਟ ਹੈ, ਹੁਣ ਸ਼ਾਮ ਨੂੰ ਟਾਈਮ ਕੱਢ ਕੇ ਤੁਸੀਂ ਵੀਡੀਓ ਜ਼ਰੂਰ ਦੇਖ ਲਿਓ। ਅੱਜ ਵਾਲੇ ਸੂਟ ਨੇ ਜਿਹੜੇ ਬਹੁਤ ਸੋਹਣੇ ਪਾਏ ਹੋਏ ਨੇ, ਵਰਕ ਵਾਲੇ ਨੇ, ਨਾਲੇ ਵੀ ਬਹੁਤ ਸੋਹਣੇ ਨੇ, ਤੁਸੀਂ ਦੇਖ ਕੇ ਆਪ ਹੀ ਕਹੋਗੇ ਵੀ ਹਾਂ ਸੋਹਣੇ ਨੇ। ਉਹ ਕਹਿੰਦੇ ਹੁੰਦੇ ਨੇ ਬੰਦਾ ਆਪਦੀ ਚੀਜ਼ ਦੀ ਆਪ ਤਾਂ ਤਾਰੀਫ ਕਰਦਾ ਹੈ ਨਾ ਜੀ, ਲੋਕ ਕਰਨ ਤਾਂ ਵਧੀਆ ਲੱਗਦਾ। ਚਲੋ ਜੀ, ਤੜਕਾ ਆਪਣਾ ਲੱਗ ਗਿਆ। ਹੁਣ ਇੱਥੇ ਹਲਕੀ ਜਿਹੀ ਅੱਗ ਮਚਾਵਾਂਗੇ ਬਸ ਆਪਾਂ ਥੋੜ੍ਹੀ ਜਿਹੀ, 2 ਕੁ ਮਿੰਟ। ਸਬਜ਼ੀ ਦਾ ਦਾਲ ਤਾਂ ਬਣੀ ਹੀ ਪਈ ਹੈ। ਟਾਈਮ ਹੋ ਗਏ 5:45 ਤੇ ਕਰੋ ਜੀ ਤੁਸੀਂ ਇਸ ਬਲੌਗ ਨਾਲ ਇੰਜੋਏ। ਕੱਲ੍ਹ ਨੂੰ ਨਵੇਂ ਬਲੌਗ ਨਾਲ ਮਿਲਦੇ ਹਾਂ, ਤਦ ਤੱਕ ਦੇ ਲਈ ਸਤਿ ਸ੍ਰੀ ਅਕਾਲ ਜੀ।